ਪੰਜਾਬ, ਪੰਜਾਬ ਦੀ ਬੋਲੀ ਤੇ ਖੁਦ ਪੰਜਾਬ ਹਰ ਸਟੇਜ ਤੇ ਖੜਾ ਹੋਊਗਾ, ਹਰ ਸਟੇਜ ਤੇ, ਜਿਹੜੀ ਵੀ ਦੁਨੀਆ ਦੀ ਸਟੇਜ ਹੈ। ਇਹ ਮੇਰਾ ਪ੍ਰੋਮਿਸ ਹੈ, ਪ੍ਰੋਮਿਸ। ਮੈਂ ਹੂੰ ਪੰਜਾਬ, ਮੈਂ ਹੂੰ ਪੰਜਾਬ। ਪੰਜਾਬ, ਪੰਜਾਬ ਦੀ ਬੋਲੀ ਤੇ ਖੁਦ ਪੰਜਾਬ ਹਰ ਸਟੇਜ ਤੇ ਖੜਾ ਹੋਊਗਾ, ਹਰ ਸਟੇਜ ਤੇ, ਜਿਹੜੀ ਵੀ ਦੁਨੀਆ ਦੀ ਸਟੇਜ ਹੈ। ਇਹ ਮੇਰਾ ਪ੍ਰੋਮਿਸ ਹੈ, ਪ੍ਰੋਮਿਸ। ਮੈਂ ਹੂੰ ਪੰਜਾਬ, ਮੈਂ ਹੂੰ ਪੰਜਾਬ। ਪੰਜਾਬ, ਪੰਜਾਬ ਦੀ ਬੋਲੀ ਤੇ ਖੁਦ ਪੰਜਾਬ ਹਰ ਸਟੇਜ ਤੇ ਖੜਾ ਹੋਊਗਾ, ਹਰ ਸਟੇਜ ਤੇ, ਜਿਹੜੀ ਵੀ ਦੁਨੀਆ ਦੀ ਸਟੇਜ ਹੈ। ਇਹ ਮੇਰਾ ਪ੍ਰੋਮਿਸ ਹੈ, ਪ੍ਰੋਮਿਸ। ਮੈਂ ਹੂੰ ਪੰਜਾਬ, ਮੈਂ ਹੂੰ ਪੰਜਾਬ। ਪੰਜਾਬ, ਪੰਜਾਬ ਦੀ ਬੋਲੀ ਤੇ ਖੁਦ ਪੰਜਾਬ ਹਰ ਸਟੇਜ ਤੇ ਖੜਾ ਹੋਊਗਾ, ਹਰ ਸਟੇਜ ਤੇ, ਜਿਹੜੀ ਵੀ ਦੁਨੀਆ ਦੀ ਸਟੇਜ ਹੈ। ਇਹ ਮੇਰਾ ਪ੍ਰੋਮਿਸ ਹੈ, ਪ੍ਰੋਮਿਸ। ਮੈਂ ਹੂੰ ਪੰਜਾਬ, ਮੈਂ ਹੂੰ ਪੰਜਾਬ। ਪੰਜਾਬ, ਪੰਜਾਬ ਦੀ ਬੋਲੀ ਤੇ ਖੁਦ ਪੰਜਾਬ ਹਰ ਸਟੇਜ ਤੇ ਖੜਾ ਹੋਊਗਾ, ਹਰ ਸਟੇਜ ਤੇ, ਜਿਹੜੀ ਵੀ ਦੁਨੀਆ ਦੀ ਸਟੇਜ ਹੈ। ਇਹ ਮੇਰਾ ਪ੍ਰੋਮਿਸ ਹੈ, ਪ੍ਰੋਮਿਸ। ਮੈਂ ਹੂੰ ਪੰਜਾਬ, ਮੈਂ ਹੂੰ ਪੰਜਾਬ। ਪੰਜਾਬ, ਪੰਜਾਬ ਦੀ ਬੋਲੀ ਤੇ ਖੁਦ ਪੰਜਾਬ ਹਰ ਸਟੇਜ ਤੇ ਖੜਾ ਹੋਊਗਾ, ਹਰ ਸਟੇਜ ਤੇ, ਜਿਹੜੀ ਵੀ ਦੁਨੀਆ ਦੀ ਸਟੇਜ ਹੈ। ਇਹ ਮੇਰਾ ਪ੍ਰੋਮਿਸ ਹੈ, ਪ੍ਰੋਮਿਸ। ਮੈਂ ਹੂੰ ਪੰਜਾਬ, ਮੈਂ ਹੂੰ ਪੰਜਾਬ। ਪੰਜਾਬ, ਪੰਜਾਬ ਦੀ ਬੋਲੀ ਤੇ ਖੁਦ ਪੰਜਾਬ ਹਰ ਸਟੇਜ ਤੇ ਖੜਾ ਹੋਊਗਾ, ਹਰ ਸਟੇਜ ਤੇ, ਜਿਹੜੀ ਵੀ ਦੁਨੀਆ ਦੀ ਸਟੇਜ ਹੈ। ਇਹ ਮੇਰਾ ਪ੍ਰੋਮਿਸ ਹੈ, ਪ੍ਰੋਮਿਸ। ਮੈਂ ਹੂੰ ਪੰਜਾਬ, ਮੈਂ ਹੂੰ ਪੰਜਾਬ। ਪੰਜਾਬ, ਪੰਜਾਬ ਦੀ ਬੋਲੀ ਤੇ ਖੁਦ ਪੰਜਾਬ ਹਰ ਸਟੇਜ ਤੇ ਖੜਾ ਹੋਊਗਾ, ਹਰ ਸਟੇਜ ਤੇ, ਜਿਹੜੀ ਵੀ ਦੁਨੀਆ ਦੀ ਸਟੇਜ ਹੈ। ਇਹ ਮੇਰਾ ਪ੍ਰੋਮਿਸ ਹੈ, ਪ੍ਰੋਮਿਸ। ਮੈਂ ਹੂੰ ਪੰਜਾਬ, ਮੈਂ ਹੂੰ ਪੰਜਾਬ।